ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਬਲੌਗ ਕੁਝ ਇਸ ਤਰ੍ਹਾਂ ਹੈ ਜੀ ਅੱਜ ਦਾ। ਮੈਂ ਤੇ ਮਾਸੀ ਗਏ ਹੋਏ ਸੀਗੇ ਰੋਪੜ। ਕੁਛ ਬੁਖਾਰ ਮੈਨੂੰ ਬਹੁਤ ਜ਼ਿਆਦਾ ਚੜ੍ਹ ਰਿਹਾ ਸੀਗਾ, ਇਸ ਕਰਕੇ ਕੁਛ ਮਾਸੀ ਨੇ ਸਮਾਨ ਲੈਣਾ ਸੀਗਾ। ਬੁੱਬ ਦਾ ਬਰਥਡੇ ਹੈ ਜੀ ਸ਼ੁਭਰੀਤ ਦਾ, ਫਿਰ ਗਿਫਟ ਵਗੈਰਾ ਲੈ ਲਏ ਸੀਗੇ। ਤੇ ਫਿਰ ਇਹ ਪਾਰਟ ਮੂਹਰੇ ਮੈਂ ਦੁਬਾਰਾ ਤੇ ਬੋਲ ਕੇ ਕਰਦੀ ਹਾਂ, ਕਿਉਂਕਿ ਮੈਂ ਫਸਟ ਜੋ ਪਾਰਟ ਬਣਾਇਆ ਸੀ ਉਹਦੇ ਵਿੱਚ ਆਵਾਜ਼ ਨਹੀਂ ਆਈ, ਕੁਛ ਟੈਕਨੀਕਲ ਇਸ਼ੂ ਜਿਹਨੂੰ ਕਹਿ ਦਿੰਦੇ ਆਪਾਂ, ਉਹ ਆ ਗਿਆ ਸੀਗਾ। ਸੋ ਵਾਇਰਲ ਬਹੁਤ ਜ਼ਿਆਦਾ ਚੱਲ ਰਿਹਾ, ਸਾਡਾ ਸਾਰਾ ਪਰਿਵਾਰ ਬਿਮਾਰ ਪਿਆ। ਛੋਟੇ ਜਿਹੇ ਕਾਕੇ ਕੋਲ ਜਾਣ ਨੂੰ ਦਿਲ ਕਰਦਾ ਪਰ ਕੋਈ ਜਾਂਦਾ ਨਹੀਂ, ਕਿਉਂਕਿ ਅਸੀਂ ਆਪਣੀ ਬਿਮਾਰੀ ਝੇਲ ਲੈਂਦੇ ਹਾਂ, ਝੇਲ ਸਕਦੇ ਹਾਂ, ਲੇਕਿਨ ਉੱਤੇ ਉਹਦਾ ਰੋਂਦਾ ਹੋਇਆ ਨਹੀਂ ਝੇਲ ਸਕਦੇ। ਇਸ ਕਰਕੇ ਉਹਨੂੰ ਥੋੜ੍ਹਾ ਜਿਹਾ ਉਹ ਤੋਂ ਥੋੜ੍ਹਾ ਜਿਹਾ ਦੂਰੀ ਬਣਾ ਕੇ ਰੱਖ ਰਹੇ ਹਾਂ ਇਸ ਕਰਕੇ। ਬਾਕੀ ਤੁਸੀਂ ਸਾਰੀ ਫੈਮਿਲੀ ਉਹ ਇੰਨੀ ਟੈਨਸ਼ਨ ਨਹੀਂ ਲੈਣੀ ਵੀ ਅਸੀਂ ਕਾਕੇ ਦੇ ਕੋਲ ਜਾਵਾਂਗੇ, ਜਦੋਂ ਤੱਕ ਸਾਰੇ ਠੀਕ ਨਹੀਂ ਹੁੰਦੇ ਨਹੀਂ ਜਾਂਦੇ। ਤੇ ਬਾਕੀ ਇੰਜੋਏ ਕਰਦੇ ਰਹੋ ਵਲੌਗਸ, ਠੀਕ ਹੈ। ਪਰਮਾਤਮਾ ਤੁਹਾਨੂੰ ਸਭ ਨੂੰ ਇਦਾਂ ਹੀ ਚੜ੍ਹਦੀ ਕਲਾ 'ਚ ਰੱਖੇ। ਤੇ ਬਾਕੀ ਬਿਮਾਰੀਆਂ ਠਮਾਰੀਆਂ ਆਉਂਦੀਆਂ ਰਹਿੰਦੀਆਂ, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਸਾਨੂੰ ਵੀ, ਤੁਹਾਨੂੰ ਵੀ। ਤੇ ਬਹੁਤ ਸਾਰੇ ਫੋਨ ਕਾਲਸ ਆਉਂਦੇ ਆ, ਇੰਨਾ ਪਿਆਰ ਦਿੰਦੇ ਹੋ, ਇੰਨੇ ਸੁਜੈਸ਼ਨਸ ਦਿੰਦੇ ਹੋ ਕਿ ਜੈਸਮਿਨ ਇੱਦਾਂ ਕਰਨਾ, ਇੱਦਾਂ ਨਹੀਂ ਕਰਨਾ। Thank you so ਮੱਚ। ਜੇ ਪਿਆਰ ਕਰਦੇ ਹੋ ਤਾਂ ਹੀ ਤੁਸੀਂ ਪਿਆਰ ਦੇ ਨਾਲ ਸਮਝਾਉਂਦੇ ਹੋ। ਤੇ ਦੂਸਰੀ ਗੱਲ ਇੱਦਾਂ ਵੀ ਜੇ ਮੇਰੀ ਗਲਤੀ ਹੈ ਤਾਂ ਮੈਨੂੰ ਦੱਸਦੇ ਹੋ, thank you so ਮੱਚ, ਠੀਕ ਹੈ। ਚਲੋ ਜੀ ਫਿਰ ਹੁਣ ਆਪਾਂ ਬਹੁਤੀਆਂ ਨਹੀਂ ਗੱਲਾਂ ਕਰਦੇ, ਕਰੋ ਜੀ ਫਿਰ ਵੀਡੀਓ ਦੇ ਇੰਜੋਏ। ਬਾਈ ਸ਼ੁਭ ਦਾ ਬਰਥਡੇ ਤੁਹਾਨੂੰ ਪਤਾ ਹੀ ਹੈ, ਕੱਪੜੇ ਲੈਣ ਆਏ ਆ। Don't worry, ਤੁਹਾਡਾ ਫੇਸ ਨਹੀਂ ਦਿਖਾਉਂਦੇ, ਠੀਕ ਆ, ਪਰ ਦਿਖਾਓ ਤਾਂ ਸਾਨੂੰ ਕੁਛ ਤਾਂ ਕੁਛ। ਹਾਂ, ਮੈਂ ਪਤਾ ਹੁਣ ਕਿਆ ਚਾਹੁੰਦੀ ਆ ਵੀ ਗਰਮੀ ਜੀ।
ਗਰਮੀ 'ਚ ਦੇਖਣਾ ਕੁਛ ਫੈਂਸੀ ਫਰੋਕ ਵਗੈਰਾ ਦਿਖਾ ਦਵਾਂ ਕੁਛ?
ਫਰੋਕ 'ਚ ਵੀ ਤਾਂ ਗਰਮੀ ਲੱਗਣੀ ਆ ਇਹਨੂੰ, ਠੀਕ ਠੀਕ ਜਿਹੀ ਮੌਸਮ ਹੋਵੇ।
ਅੱਛਾ।
ਜਿਵੇਂ ਟੀ-ਸ਼ਰਟ ਵਗੈਰਾ।
ਹਾਂ, ਐਵੇਂ।
ਦੇਖਣਾ ਫੈਂਸੀ ਜਾਂ ਕੈਜੂਅਲ?
ਮਾਸੀ ਨੇ ਦੱਸ ਦੇਣਾ ਤੁਹਾਨੂੰ, ਮਾਸੀ ਦੱਸੋ।
ਫੈਂਸੀ ਚ ਦਿਖਾ ਦਿਓ, ਅਕਸਰ ਨੂੰ ਭੈਣ ਨੇ ਗਿਫਟ ਦੇਣਾ ਬਰਥਡੇ ਦਾ।
ਇੱਕ ਤਾਂ ਫੈਂਸੀ ਫਰੋਕ ਵਗੈਰਾ ਮਿਲ ਜੂਗੀ ਤੁਹਾਨੂੰ। ਇੱਕ ਤਾਂ ਆਹ ਚੀਜ਼ ਮਿਲ ਜੂਗੀ ਕਾਟਨ ਫਰੋਕ ਇਸ ਟਾਈਪ।
ਦਿਖਾਓ ਤਾਂ।
ਇਹ 'ਚ ਸਾਈਜ਼ ਮਿਲ ਜੂਗਾ।
ਚੀਜ਼ ਤਾਂ ਜਸਮੀਨ ਇਹ ਵੀ ਵਧੀਆ, ਕੁਝ ਹੋਰ ਦਿਖਾ ਦਿਓ।
ਓਕੇ ਓਕੇ, ਠੀਕ ਹੈ। ਤੇ ਇੱਧਰ ਇੱਕ ਦੀਦੀ ਮਿਲੀ ਸੀਗੀ। ਹੋਰ ਕੀ ਹਾਲ ਚਾਲ? ਠੀਕ ਠਾਕ?
ਵਧੀਆ ਜੀ।
ਚਲੋ ਬਹੁਤ ਵਧੀਆ ਗੱਲ ਹੈ। ਫੂਲ ਤੋਂ ਹੈ ਜੀ ਸਹੁਰਿਆਂ ਵੱਲੋਂ, ਤੇ ਆਏ ਹੋਏ ਸੀਗੇ ਜੀ ਇੱਧਰ ਵੀਡੀਓ ਸ਼ੂਟ ਕਰਨ। ਬਿੰਦੇ ਭਾਜੀ ਦੀ, ਭਾਈ ਤੁਹਾਡੇ ਬਿੰਦੇ ਭਾਜੀ ਦੀ ਸਾਲੀ ਦਾ ਕੱਲ੍ਹ ਨੂੰ ਜਨਮ ਦਿਨ ਹੈ, ਇਸ ਕਰਕੇ ਸ਼ਾਪਿੰਗ ਕਰਦੇ ਫਿਰਦੇ ਹਾਂ ਅਸੀਂ।
ਅੱਛਾ।
ਹਾਂ, ਤੇ ਆਹ ਫਰੋਕ ਦੁਕਾਨ ਤਾਂ ਹਾਂ ਹਾਂ ਆ ਲੈਂਦੇ ਆ ਦੀਦੀ, ਅਸੀਂ ਅੱਗੇ ਵੀ ਲੈਂਦੇ ਆ, ਕੋਈ ਗੱਲ ਨਹੀਂ, ਟੈਨਸ਼ਨ ਨਹੀਂ ਲੈਣਾ।
ਨਹੀਂ, ਏਦਾਂ ਨਹੀਂ। ਇਹਨਾਂ ਚ ਦੇਖ ਕੋਈ ਨਾ ਜਿਵੇਂ।
ਤੁਹਾਡਾ ਮੂੰਹ ਨਹੀਂ ਦਿਖਾਉਂਦੇ ਤੁਸੀਂ, ਸਾਨੂੰ ਦਿਖਾਈ ਚੱਲੋ। Don't worry, ਮੈਨੂੰ ਪਤਾ ਕਈ ਵਾਰ ਕੋਈ ਪ੍ਰੋਬਲਮ ਹੋ ਜਾਂਦੀ ਅੱਗੇ ਜਾ ਕੇ, ਹਨਾ?
ਨਹੀਂ ਨਹੀਂ,
ਹਾਂ ਹਾਂ, ਅੱਛਾ, ਹਾਂ ਹਾਂ, ਓਕੇ।
ਫਰਾਕਾਂ ਨਾ ਦਿਖਾ, ਮੇਨ ਗੱਲ ਉਹ ਪਤਾ ਨਹੀਂ ਉੱਧਰ ਆ ਜੀ ਹੋਣੀ, ਉਹਨੂੰ ਜ਼ਿਆਦਾ ਪਤਾ ਮੇਰੇ ਚੋਇਸ ਕਿੱਦਾਂ ਦੀ ਹੈ।
ਔਰ ਤੁਸੀਂ ਇੱਧਰ ਹੀ ਆ ਜਾਓ ਜੀ, ਇਹ ਤੁਸੀਂ ਅਟੈਂਡ ਕਰ ਲਓ ਉਹਨਾਂ ਨੂੰ।
ਦੋਨੋਂ ਮੇਰੀ ਚੋਇਸ ਦਾ ਪਤਾ
ਓਕੇ।
ਵੀ ਮੈਂ ਕਿੱਦਾਂ ਦੀ ਚੀਜ਼ ਕਹਿੰਦੀ ਹਾਂ ਕੁੜੀਆਂ ਨੂੰ।
ਚੀਜ਼ਾਂ ਤਾਂ ਸਾਰੀਆਂ ਹੀ ਸੋਹਣੀਆਂ।
ਪਰ ਮੈਨੂੰ ਨੀ ਸੋਹਣੀਆਂ ਲੱਗਦੀਆਂ
ਹੋਰ ਕੀ ਅੱਗੇ ਦੇਖੇ ਤਾਂ
ਸੌਕਸਾਂ ਦੀਆਂ, ਜੇ ਤੈਂ ਆਪਣੀ ਭੈਣ ਨੂੰ ਲਾਉਣੀ ਹੈ।
ਮਾਸੀ। ਨਹੀਂ, ਉਹ ਤਾਂ ਕੋਈ ਨਹੀਂ ਮਾਸੀ, ਨੂਰ ਨੂੰ ਸੈਂਡਲ ਲੈਣੇ, ਦੇਖ।
ਲੈ ਲਾ, ਆ ਜਾ।
ਦੇਖ ਤਾਂ, ਦੇਖ ਇੱਧਰ ਪਏ, ਉਹਦਾ ਸਾਈਜ਼।
ਅੱਛਾ, ਰੀਤ ਦੇ
ਬੂਟ ਉਹਦੇ ਕੋਲ ਹੈਗੇ ਆ। ਨੂਰ ਨੂੰ ਸੈਂਡਲ ਦੇਖ ਮਾੜਾ ਜਿਹਾ, ਦੇਖ ਲਾ, ਬੂਟ ਵੀ ਦੇਖ ਲੈ ਸ਼ੁਭ ਨੂੰ।
ਕਿੰਨੇ ਸੋਹਣੇ ਆ। ਨਹੀਂ, ਉਹਨੇ ਤਾਂ ਖੁਸ਼ ਹੋ ਜਾਣਾ। ਇਹ ਨਾ ਤੇਰੇ ਪਾਏ ਹੋਏ ਖੋਲ ਗਈ।
ਪਾ ਲਾ ਮਾਸੀ, ਲੈ ਲੈ ਇੱਕ ਅੱਧੀ ਜੋੜੀ।
ਨਹੀਂ, ਥੋੜਾ ਜਿਹਾ ਬੜਾ ਸਾਈਜ਼ ਨੰਬਰ ਨਾ ਦੇਖ ਕੇ ਲੈ ਹੋਊਗਾ ਨਾ।
ਅੱਛਾ ਅੱਛਾ ਅੱਛਾ, ਆ ਇਹਦੇ ਚ ਨੂਰ ਨੂੰ ਦੇਖੋ ਕਿਹੜਾ ਸਾਈਜ਼ ਆਊਗਾ।
ਨੂਰ ਆ ਦੇਖ ਲੈ ਤੂੰ ਨੂਰ। ਨੂਰ ਦੇ ਆ ਵੀ ਆ ਜਾਣਾ।
ਘਰ ਨੂੰ ਪਾਊਗੀ ਆ। ਨਹੀਂ, ਇਹ ਤਾਂ ਪਾਣੀ ਚ ਜਦੇ ਭਿਉਂ ਲੇਗਾ।
ਪੀਪਣੀ ਵਾਲੇ ਹੈ।
ਆਹ ਦੇਖੋ।
ਆਹ ਵਾਲੀ ਚੀਜ਼
ਵੀ ਘਰ ਨੂੰ ਪਾਈ ਫਿਰੀ ਜਾਵੇ।
ਹਾਂ ਵੀ ਠੀਕ ਹੈ।
ਬਸ ਫਿਰ ਆਹ ਲੈ ਲੈਨੇ ਆ।
ਜੇ ਵੀ ਤੈਨੂੰ ਲੱਗਿਆ ਛੋਟਾ ਛੋਟਾ ਚੇਂਜ ਕਰ ਦੀ।
ਚੇਂਜ ਕਰ ਲਾਂਗੇ। ਬਸ ਰੱਖ ਲਓ ਇਹ। ਆ ਜਾਣਾ ਤੁਹਾਡੇ ਸਾਹਮਣੇ ਤਾਂ ਨੂਰ ਦੇ ਇਹ। ਖੁਸ਼ ਹੋ ਜਾਣਾ ਉਹਨੇ ਦੇਖਿਓ ਪਾ ਕੇ।
ਆਹ ਛੋਟੇ ਜਿਹੇ ਦੇ ਵੀ ਆ ਜਾਣੇ ਬੂਟ।
ਆ ਜਾਣੇ ਨੇ, ਪਰ ਹੁਣ ਹਲੇ ਪੈਣੇ ਨਹੀਂ।
ਹੂੰ।
ਗੱਲ ਤਾਂ ਹੋ ਚੌਂਕਾ ਚੜਾਉਣੀ ਤੇ ਵੀ ਨਹੀਂ ਪੈਣੇ ਹਨਾ ਮਾਸੀ, ਹਲੇ ਤਾਂ ਜ਼ਿਆਦਾ ਨਿਆਣਾ ਹਨਾ ਉਹ। ਮਹੀਨੇ ਕੁ ਦਾ ਹੋ ਜਾਵੇ ਫੇਰ ਲੈ ਕੇ ਜਾਊਂਗੀ।
ਹਾਂ, ਫੇਰ ਲੈ ਜੀ।
ਹਾਂ, ਦੇਖ ਲੈ ਜੇ ਆਪ ਨੂੰ ਆਉਂਦਾ ਕੁਛ।
ਆਉਣੇ ਨਹੀਂ, ਛੋਟੇ ਆ ਪੁੱਤ। ਗੁੱਗੂ ਜੀ ਆ।
ਬੁੱਬੂ ਨੂੰ ਮੇਰੀ ਨੂੰ।
ਦਿਖਾਉਣਗੇ। ਅੱਜ ਗੇੜਾ ਲਵਾਂਗੇ। ਰੀਤ ਦਾ ਵੀ ਟਾਈਮ ਹੁੰਦਾ ਜਾਂਦਾ। ਦੇਖੋ ਕਿੰਨੇ ਨੇਲ ਕਟਰ ਦੇ ਵਿੱਚ ਬਰਸ਼, ਕੰਘਾ।
ਇਹ ਕਿਹਦਾ ਇਹ?
ਬੱਚਿਆਂ ਦਾ ਸਮਾਨ ਹੈ।
ਅੱਛਾ, ਨਾਲੇ ਕਹਿੰਦੇ ਹੁੰਦੇ ਛੋਟੇ ਜਿਹੇ ਕਾਕੇ ਦੇ ਕੰਘਾ ਨਹੀਂ ਲਾਈਦਾ ਹਲੇ।
ਰੀਤ ਜਿੰਨੇ ਕੁ ਜਿਵੇਂ ਹੋ ਜਾਂਦੇ, ਨੂਰ ਜਿੰਨੀ ਕਾ ਜਿਵੇਂ।
ਅੱਛਾ ਅੱਛਾ ਅੱਛਾ, ਸਾਲ 2 ਸਾਲ।
ਸਭ ਕੁਝ ਆਉਣ ਲੱਗ ਗਿਆ ਜੈਸਮੀਨ ਅੱਜ ਕੱਲ੍ਹ ਤਾਂ। ਹਾਲ
ਆ ਨਾਲੇ ਲੋਕ ਵਰਤੀ ਵੀ ਜਾਂਦੇ ਆ, ਆਪਾਂ ਹੀ ਥੋੜਾ ਜਿਹਾ ਕਰ ਲੈਂਦੇ ਆ।
ਨਾ ਛੋਟੇ ਬੱਚੇ ਲਈ ਬਰਸ਼ ਵੀ ਆਉਣ ਲੱਗ
ਮਾਸੀ, ਆ ਕਿਆ ਚੀਜ਼ ਆ?
ਕਿਆ?
ਆਹਾ ਆਹਾ।
ਕਿਹੜੀ ਰੁਮਾਲ, ਟੋਪੀਆਂ।
ਕਿੱਦਾਂ ਦੀ ਚੀਜ਼?
ਆਹ ਚੀਜ਼ ਇਹਦੇ ਨਾਲ ਪੈਂਟ ਅਲੱਗ ਤੋਂ ਮਿਲ ਜਾਏਗੀ।
ਅੱਛਾ, ਵੀ ਇਹਦੇ ਨਾਲ ਪੈਂਟ ਅਲੱਗ ਤੋਂ ਮਿਲ ਜੂਗੀ। ਅੱਛਾ, ਆਇਆ ਨਹੀਂ ਹੋਣਾ ਨਾ ਗਰਮੀ ਦਾ ਸਟੱਫ।
ਗਰਮੀਆਂ ਦਾ ਹਲੇ ਤਾਂ ਇੰਨਾ ਨਹੀਂ ਆਇਆ ਹੈਗਾ।
ਭੈਣੇ, ਆ ਕਿਆ ਚੀਜ਼ ਆ?
ਇਹ ਹੈਂਕੀ ਆ।
ਛੋਟੇ ਕਾਕੇ ਲਈ?
ਹਾਂ, ਛੋਟੇ ਕਾਕੇ ਲਈ ਵੀ, ਖੁਦ ਵੀ ਆਪਾਂ ਵੀ ਯੂਜ਼ ਕਰ ਸਕਦੇ ਹਾਂ, ਜਿਵੇਂ ਛੋਟਾ ਸਾਈਜ਼ ਆ।
ਓਕੇ ਡਨ।
ਜਿਵੇਂ ਆਹ ਦੇਖ, ਇਹਦੇ ਨਾਲ
ਇਹ ਪੂਰਾ ਸੂਟ
ਹਾਂ, ਠੀਕ ਆ।
ਨੀਲੀ ਜੀਨਸ ਸੂਟ, ਇਹਦੇ ਨਾਲ ਪਜਾਮੀ।
ਆ, ਇਹਦੇ ਨਾਲ ਪਜਾਮੀ ਵੀ ਆ।
ਅੱਛਾ, ਪਰ ਇਹਦੇ ਨਾਲ ਮੈਨੂੰ ਜੇ ਨੀਲੀ ਜੀਨ ਵਧੀਆ ਲੱਗੂ ਜ਼ਿਆਦਾ।
ਉਹ ਤਾਂ ਤੁਸੀਂ ਅਲੱਗ ਤੋਂ ਨੀਲੀ ਜੀਨ ਅਲੱਗ ਤੋਂ ਲਗਾ ਲਿਓ ਨਾਲ।
ਫੇ ਉਹ ਨੀਲੀ ਪਾ ਲਿਓ।
ਆ ਵੀ ਪੀਚ ਕਲਰ ਵੀ ਪਿਆ ਇਹਦੇ ਵਿੱਚ।
ਪੀਚ ਨਹੀਂ ਲੈਣਾ ਬੁੱਗੇ।
ਪੀਚ ਨਹੀਂ ਲੈਣਾ ਜੇ?
ਜਿਵੇਂ ਆ ਵੀ ਲੜਕੀਆਂ ਦਾ ਹੀ ਸਟੱਫ ਆ।
ਹਾਂਜੀ, ਇਹ ਕਾਟਨ ਚ ਆ ਗਿਆ।
ਮਾਸੀ, ਆਹ ਠੀਕ ਲੱਗਦਾ ਮੈਨੂੰ, ਨਾਰਮਲ ਜੀ ਘਰ ਜੀ ਪਾ ਕੇ ਘਸਾ ਲੂਗੀ।
ਹਾਂ, ਆਰਾਮ ਨਾਲ ਪੈ ਜਾਣਾ ਇਹ। ਹੁਣ ਜਿਵੇਂ ਪਾਣਾ ਬੱਚੇ ਨੇ, ਉਸ ਹਿਸਾਬ ਨਾਲ ਠੀਕ ਆ ਆਰਾਮ ਨਾਲ ਇਹ ਚੀਜ਼।
ਨਹੀਂ ਮਾਸੀ, ਉਹ ਬਲੈਕ ਕਲਰ ਚ ਨਹੀਂ ਸੋਹਣਾ, ਦੇਖੋ।
ਉਹ ਵਾਲਾ ਦਿਖਾ ਬਲੈਕ ਚ।
ਤਾਰੀ 24 ਨੰਬਰ ਉੱਚਾ ਸਾਈਜ਼ ਹੈ ਨਹੀਂ। ਕਿੰਨਾ ਹੈ? 26। ਵੈਸੇ ਉਹ ਸਰਦੀਆਂ ਥੋੜਾ ਅੱਗੇ ਵੀ ਚੱਲ ਜੂਗਾ, ਬੜਾ ਦੇ ਦੂ ਕੁਝ ਕਰਨਾ।
ਦਿਖਾ।
ਉਹ ਮੂਹਰਲਾ ਆ ਜਾਣਾ ਸਾਈਜ਼ ਉਹਦੇ।
ਆ ਨਾ ਫਰੰਟ ਵਾਲਾ
ਫਰੰਟ ਵਾਲਾ ਸਾਰਿਆਂ ਨੂੰ ਜਿਹੜਾ ਮੂਹਰੇ ਆ ਉਹ ਚੀਜ਼ ਉਹ ਆ ਜਾਣੀ।
ਆਹ ਚੀਜ਼ ਐਵੇਂ ਦਾ ਕੁਛ
ਨਹੀਂ ਨਹੀਂ ਬੁੱਗੇ, ਇਦਾਂ ਦੀ ਨਹੀਂ ਚੀਜ਼ ਲੈਣੀ। ਹੁਣ ਵਾਇਦਾ ਵੀ ਨਾ ਸਕੂਲ ਜਾਣ ਲੱਗ ਗਈ।
ਮਾਸੀ, ਮੈਨੂੰ ਲੱਗਦਾ ਇਹ ਉਹਦੇ ਆ ਜਾਣਾ।
ਨਹੀਂ, ਪਜਾਮੀ ਨਹੀਂ ਆਉਣੀ ਜੈਸਮੀਨ, ਪਜਾਮੀ ਬਹੁਤ ਬੜੀ ਹੈ।
ਮੋੜ ਲਈ।
ਹੈਗਾ ਤਾਂ ਇਹ ਪਲਾਜ਼ੋ ਟਾਈਪ ਹੀ ਆ ਮਤਲਬ।
ਹੂੰ
ਨਾ, ਬਹੁਤ ਬੜਾ।
ਹੂੰ 1, 2, 3, ਚੌਥੇ ਨੰਬਰ ਵਾਲਾ ਮੂਰਲਾ ਹੀ ਸੈੱਟ।
ਆਹੀ ਦੇਖ ਲਾ ਫਿਰ।
ਆਹ ਦੇਖ ਲਓ, ਪੈਂਟ ਦੇ ਨਾਲ,
ਹੂੰ ਇਹ ਆ ਵੀ ਠੀਕ ਆ।
ਨਹੀਂ,
ਕਿਉਂ?
ਪੈਂਟ ਦੇ ਨਾਲ ਨਾਲ ਪੈਂਟ ਆ, ਉੱਪਰ ਜੈਕਟ ਆ, ਨਾਲ ਟੀ-ਸ਼ਰਟ ਆ।
ਪੈਂਟਾਂ ਇਦਾਂ ਦੀ ਠੀਕ ਨਹੀਂ ਰਹਿੰਦੀਆਂ ਉਹਦੀਆਂ।
ਅੱਛਾ ਦੀਦੀ, ਹੋਰ ਕੁਛ ਭਾਈ?
ਆਹ ਦੇਖ ਲਾ, ਤੈਨੂੰ ਸੋਹਣਾ ਨੀ ਲੱਗਿਆ ਉਹ?
ਸੋਹਣਾ, ਮੈਂ ਕਿਹਾ ਤੁਸੀਂ ਦੇਖੀ ਜਾਂਦੇ ਹੋ ਬਾਰ-ਬਾਰ ਮੈਨੂੰ।
ਆਹ ਦੇਖ ਲਓ, ਮਿੱਡੀ ਨਾਲ ਐਵੇਂ ਕੁਛ
ਆਹ ਦੇਖ, ਤੈਨੂੰ ਕਹਿੰਦੀ ਆ ਮੈਂ,
ਨਹੀਂ ਨਹੀਂ ਨਹੀਂ,
ਇਹ ਚੀਜ਼।
ਤੈਨੂੰ ਕਹਿੰਦੀ ਆ ਮੈਂ।
ਮੈਂ ਠੀਕ ਆ, ਮੈਨੂੰ ਸੋਹਣਾ ਲੱਗਦਾ ਹਾਂ ਬੂਬ ਦੇ।
ਇਹਦੇ ਨਾਲ ਨੀਲੀ ਜੀਨ ਲੈ ਲੂੰਗੀ।
ਜਾਂ ਸਾਈਜ਼ ਬੜਾ ਲੈਣਾ ਤਾਂ 24 ਵੀ ਮਿਲ ਜੂਗਾ, ਚਾਹੇ 26 22 ਆ।
ਬਾਈ ਹੋਣਾ ਤਾਂ ਬੁੱਗੇ। ਇੱਕ ਜੀਨ ਦਿਖਾ ਦੇ, ਭੈਣ ਦਾ ਪਾ ਲੂਗੀ ਫਿਰ ਉਹ ਕੇਕ ਕੱਟਣ ਲੱਗੇ।
22 ਆ।
ਆਹੋ,
ਆ ਲਓ,
ਦੂਜੀ ਨਹੀਂ ਹੋਊਗੀ
ਗੂੜੀ ਗੂੜੀ ਦੇ ਦੀਦੀ, ਗੂੜੀ।
ਡਾਰਕ ਕਲਰ ਕੁਛ ਨਾ, ਦੂਜੀ ਹੋਵੇ ਬਟਨ ਤੋਂ ਬਿਨਾ।
ਆ ਦੇਖ ਲਓ।
ਆਹ ਵੀ ਠੀਕ ਹੈ ਕੁਛ
ਇਹ ਜਸਪ੍ਰੀਤ
ਆਹ ਸਟੱਫ
ਛੋਟਾ ਨਾ।
ਪ੍ਰਿਆ ਸੁਮਨ, ਉਧਰ ਦੇ ਯਾਰ ਪੈਂਟ ਦੇ ਮੈਂ ਦਿੰਦੀ, ਇੱਕ ਮਿੰਟ।
ਇਹ ਤਾਂ ਹੈਗਾ ਇਹਦੇ ਕੋਲ।
ਲਾਸਟ ਆ ਵੀ ਚੀਜ਼ ਅੱਛੀ ਆ।
ਜ਼ਿਆਦਾ ਵੱਡੀਆਂ ਨੀ।
ਨਹੀਂ, 22 ਨੰਬਰ ਦੇ ਰਹੀ ਆ। ਆਹ ਦੇਖ ਲਓ, ਜਿਸ ਹਿਸਾਬ ਨਾਲ ਤਾਰ।
ਬਟਨਾਂ ਜਿਹੀਆਂ ਵਾਲੀਆਂ ਨਾ ਜ਼ਿਆਦਾ ਦੇ।
ਨਹੀਂ, ਇਲਾਸਟਿਕ ਵਾਲੀ ਆ,
ਸਟ੍ਰੈਚੇਬਲ ਆ।
ਸਟ੍ਰੈਚੇਬਲ ਇਲਾਸਟਿਕ ਵਾਲੀ ਆ।
ਆ ਨੀ ਮਾਸੀ, ਆ ਦੇਖ ਤੂੰ, ਮੈਨੂੰ ਜੇਬਾਂ 'ਚ ਹੱਥ ਪਾਉਣ ਦਾ ਸ਼ੌਂਕ ਆ।
ਇਹ 6 ਪਾਕਟ ਆ ਗਈ, ਅੱਜ ਕੱਲ੍ਹ ਇਸ ਚੀਜ਼ ਦਾ ਟ੍ਰੈਂਡ ਆ।
ਟ੍ਰੈਂਡ ਵਾਲੀ ਚੀਜ਼ ਨਹੀਂ ਕੁੜੀ, ਟ੍ਰੈਂਡ ਮੰਗਦੇ ਅੱਜ ਕੱਲ੍ਹ ਸਾਡੇ।
ਇਹ ਇਸ ਚੀਜ਼ ਦਾ ਟ੍ਰੈਂਡ ਅੱਜ ਕੱਲ੍ਹ 6 ਪਾਕਟ ਦਾ।
ਕੋਈ ਅਲੱਗ ਤੋਂ ਟੀ-ਸ਼ਰਟ ਹੋਰ।
ਫਿਰ ਗਰਮ ਚ ਹੀ ਹੋਣੀ ਹਲੇ। ਕੁਝ ਦਿਖਾ ਦਵਾਂ ਸਵੈਟ ਸ਼ਰਟ ਵਗੈਰਾ ਕੁਝ? ਹਾਂ ਹਾਂ, ਦਈ ਇੱਧਰ।
ਗਰਮ ਤਾਂ ਲੈ ਤਾਂ ਲਿਆ।
ਆ ਦੇਖੋ, ਐਵੇਂ ਦੀ ਟੀ-ਸ਼ਰਟ ਹੋ ਗਈ ਆ ਚੀਜ਼।
ਨਹੀਂ,
ਸਾਈਜ਼ ਦੇ ਦੇ 4 ਕ ਨੰਬਰ, 3-4 ਨੰਬਰ, ਬਲੂ ਕਲਰ ਦੀ ਇਲਾਸਟਿਕ ਵਾਲੀ। ਆ ਚੀਜ਼ ਦੇਖ ਲਓ, ਐਵੇਂ ਦਾ ਕੁਝ।
ਆਹ ਕਲਰ ਤਾਂ ਥੋੜਾ ਸੋਹਣਾ ਲੱਗਦਾ। 22 ਨੰਬਰ ਦੇ ਬੁੱਗੇ, 24 ਇਹ।
ਹਾਂ, ਇਹ ਬੜਾ ਲੱਗਦਾ।
ਹਾਂ ਤਾਂ ਹਲਕੀ ਜਿਹੀ ਆਉਂ ਤਾਂ।
ਆ ਲਓ 22 ਨੰਬਰ, ਬਲੂ ਕਲਰ ਨਾਲ ਬਹੁਤ ਸੋਹਣਾ ਲੱਗਣਾ ਪੀਸ ਪਾਇਆ ਹੋਇਆ।
ਮੈਂ
ਜਿਵੇਂ ਉਹ ਦੀਦੀ ਯਾਰ ਉਹ ਫੈਂਸੀ ਜਿਹੇ ਲੌਂਕਦੇ ਆ, ਉਹਨਾਂ 'ਚ ਨੀ ਇਹਦੇ ਨਾਲ ਇਹਨਾਂ 'ਚ ਆਇਆ ਨੀ ਕੁਛ।
ਉਹ ਸ਼ਰਾਰਾ ਸੂਟ ਵਗੈਰਾ ਚੱਲ ਜੂਗਾ?
ਦਿਖਾਇਓ ਵੈਸੇ, ਦਿਖਾਇਓ।
ਇਹ ਮਿਲ ਜੂਗਾ ਨਾ?
ਇਹਨੇ ਆਪਣੀ ਭੈਣ ਦੇ ਸ਼ਰਾਰਾ ਪਾਉਣਾ ਭਾਈ, ਜਿਹੜਾ ਚਿੱਟਾ ਜਿਹਾ ਰੰਗ ਦਾ ਸ਼ਰਾਰਾ ਉਹ ਹੁਣ ਪਾਉਂਗੀ ਗਰਮੀ ਦੇ ਮੁਤਾਬਿਕ ਸ਼ਰਾਰਾ।
ਦੇਖ ਤਾਂ ਲਵਾਂ, ਮੈਨੂੰ ਜੀ ਕਰਦਾ। ਫੇ ਪਾਉਂਦੀਆਂ ਨੀ ਹੈਗੀ। ਇੱਕ ਮਿੰਟ ਦੇਖ ਤਾਂ ਲਵਾਂ ਮੈਂ।
ਆ ਚੀਜ਼ ਦੇਖ ਲਓ,
ਨਹੀਂ, ਇਹ ਰਹਿਣ ਦੋ,
ਹੁਣ ਤਾਂ ਜ਼ਿਆਦਾ ਬੜਾ।
ਹੈ ਨਹੀਂ।
ਆਹ ਦੇਖ ਜਸਮੀਨ, ਪੈਂਟ ਤਾਂ ਆਹ ਦੇਖ।
ਆਹ ਠੀਕ ਹੈ,
ਆਹ ਨਹੀਂ, ਆਹ ਠੀਕ ਹੈ
ਆਹ ਠੀਕ ਹੈ।
ਪੈਂਟ।
ਹੂੰ,
ਇਹ 22 ਨੰਬਰ ਆ। ਹਾਂ ਠੀਕ ਹੈ ਜਸਮੀਨ।
ਬਸ ਠੀਕ ਆ, ਤੁਸੀਂ ਲੈ ਲਓ।
ਨਮਸਤੇ ਹੋ ਗਏ, ਲੈ ਪੂਰੇ ਹੋ ਗਏ, ਆਪਣਾ ਦੇ ਦੇ।
ਹੂੰ,
ਕਿਹੜੀ ਚੀਜ਼ ਦੇਣੀ, ਪੈਕ ਕਰਾਉਣੀ ਪੈਕ ਕਰਾ ਲਈ।
ਪੈਕ ਕਰਾ ਲਾ, ਹੱਥ 'ਚ ਚੱਕੀ ਵੀ ਸੋਹਣੀ ਤਾਂ ਲੱਗੂ।
ਆਏ ਆ ਵੀ ਇਹ ਹੁਣ ਕੇ ਪੈਣਾ,
100 ਵੀ ਲੈ ਲਓ, ਥੋੜਾ ਅੱਗੇ ਵੀ ਲੈ ਲਓ, ਕਰ ਲਿਓ,
ਜਿਵੇਂ ਚੇਂਜ ਕਰਨਾ ਹੋਵੇ। ਓਕੇ, ਸਟicker ਨਾ ਤਾਰ ਜਾਣੀ ਕੀ ਕਹਿਣ ਦਾ ਭਾ।
ਪਾ ਕੇ ਦੇਖ ਲਿਓ ਬੱਚੇ ਦੇ। ਅੱਜ ਕੱਲ੍ਹ ਚ ਦੇਖ ਲਿਓ, ਫਿਰ ਅਸੀਂ ਅੱਧਾ ਸਟਾਕ ਚ ਕਰ ਚੱਕ ਦੇਣਾ ਹੈ ਕਿਉਂਕਿ
ਹਾਂ ਬਸ ਮੈਂ ਪਰਸੋਂ ਤੱਕ ਆਈ, ਕੱਲ੍ਹ ਨੂੰ ਉਹਦਾ ਬਰਥਡੇ ਆ।
ਕੋਈ ਗੱਲ ਨੀ।
ਆ ਕਰਤਾ ਇੱਕ ਤਾਂ। ਚਲ ਬਸ ਤੂੰ ਹੁਣ ਕੋਈ ਪੜ੍ਹਾਈ ਦੇ ਤੌਰ ਤੇ ਦਵਾਈ ਚੀਜ਼,
ਚਲੋ ਹੋਰ ਦੇਖ ਲੈਨੇ ਕੁਛ,
ਉਹ
ਦੇਖ ਲਓ।
ਕੋਈ ਖਿਲਾਉਣਾ ਦੇਖਣਾ ਤਾਂ ਖਿਲਾਉਣਾ ਦੇਖ ਲਈ।
ਉੱਪਰ ਜਾ ਕੇ ਫਸਟ ਫਲੋਰ ਤੇ,
ਚਲ ਆਹ ਇੱਕ ਸੈਂਡਲ ਸੀਗੇ, ਮੈਂ ਕੱਢੇ ਤੇ ਸੈਂਡਲ ਕੱਢੇ ਤੇ ਉਹ ਦੇ ਪਏ।
ਇੱਥੇ ਤਾਂ ਸਾਰਾ ਹੋਈ ਆ, ਫਸਟ ਫਲੋਰ ਤੇ ਮਿਲੂਗਾ। ਕਿਹੜੇ ਵਾਲੇ? ਤੇ ਹੋਰ ਕੁਝ ਬਾਕਸਸ ਪੈਕ ਕਰਨੇ ਦੋਨੋਂ ਪੀਸ?
ਨਹੀਂ, ਹਾਂ,
ਹਾਂ
ਡਰਾਇੰਗ ਵਗੈਰਾ ਉੱਪਰ
ਹਾਂ ਚਲੋ
ਦੋ ਭਾਈ ਡਰਾਇੰਗ ਵਗੈਰਾ ਆ ਵੀ ਖਾਸਾ ਕੂਸਾ। ਕਲਰਿੰਗ ਬੁੱਕ ਇੱਥੇ ਵੀ ਕਹਿੰਦੇ ਆ।
ਨਹੀਂ, ਦੂਜੀ ਸਿੰਪਲ ਨਹੀਂ ਹੋਊਗੀ ਇੰਨੇ।
ਸਿੰਪਲ ਚਾਹੀਦੀ ਆ, ਹਲੇ ਤਾਂ ਸਾਲ 2 ਸਾਲ ਦੀ ਕੁੜੀ ਆ ਉਹ।
ਆ ਜਾਣ ਕਿੱਥੇ ਐਨੀਮਲਸ ਵਗੈਰਾ ਪਏ।
ਹੂੰ, ਲਓ ਭਾਈ, ਰੋਜ਼ ਵਗੈਰਾ ਖਾਸਾ ਕੁਛ ਪਿਆ ਇੱਥੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਠੀਕ ਠਾਕ?
ਲਓ ਜੀ, ਉੱਪਰਲੇ ਪੋਰਸ਼ਨ 'ਚ ਪਹੁੰਚ ਚੁੱਕੇ ਆ। ਛੋਟੀਆਂ ਮੋਟੀਆਂ ਚੀਜ਼ਾਂ ਇੱਥੇ ਵੀ ਪਈਆਂ, ਠੀਕ। ਤੇ ਦੇਖਦੇ ਹਾਂ ਹੁਣ ਘਰ ਘੁਰ।
ਉਹ ਪਈ ਹੈ ਬੀੜ ਵਾਲੀ, ਲੜਕੀਆਂ ਵਾਲੀਆਂ ਮੰਨਦੇ ਨੇ ਬੀੜ ਵਾਲੀ।
ਉੱਪਰ ਜਾਣਾ ਹੈ? ਹੈਂ?
ਉਹ ਕਹਿੰਦੇ ਉੱਪਰ ਆ ਬੁੱਕਾਂ।
ਚਲੋ, ਬੁੱਕਾਂ ਨਹੀਂ ਹੁੰਦੀਆਂ ਮਾਸੀ, ਬੁੱਕਸ।
ਬੁੱਕਸ।
ਲੋ ਭਾਈ, ਉੱਪਰ ਪਹੁੰਚ ਗਏ, ਠੀਕ ਹੈ। ਖਾਸਾ ਕੁਛ ਇੱਥੇ ਵੀ ਹੈ ਮਹਾਰਾਜ ਦੀ ਕਿਰਪਾ ਦੇ ਨਾਲ।
ਇਹ ਪਿਕਚਰ ਵਾਲੀ ਆ ਗਈ।
ਆ ਦੇਖੋ, ਫਰੂਟਸ ਆ।
ਆਹ ਵਾਲੀ ਦੇ ਦਿਓ ਇੱਕ ਤਾਂ। ਕਿਉਂਕਿ ਉਹਨੂੰ ਐਪਲ ਵਗੈਰਾ ਦਿਖਾਉਂਦੇ ਆ ਨਾ ਉਹ। ਜਿਵੇਂ ਘਰ ਵਗੈਰਾ ਬਣਿਆ ਹੁੰਦਾ ਜਿਹ ਚ।
ਹਾਊਸ।
ਹਾਂ, ਉਹ ਵਾਲੀ ਵੀ ਚੀਜ਼ ਦਿਖਾ ਦੋ।
ਇੱਕ ਮਿੰਟ। ਇਹ ਬਰਡਸ ਹੋ ਗਏ, ਟਰਾਂਸਪੋਰਟ।
ਪਰਸ ਵੀ ਬਹੁਤ ਸੋਹਣੇ ਪਏ ਹੋਏ।
ਉਹਦੇ 'ਚ ਸਾਰੇ ਫਰੂਟਸ ਆ ਜਾਣੇ, ਇਹਦੇ 'ਚ A to Z vegetables.
ਮਾੜੀ ਲੱਗੀ ਵਾ।